ਬਾਬਾ ਬੁੱਢਾ ਜੀ ਅਰਜ ਇੰਜ ਕੀਤੀ, ਉਹ ਗੁਰਾਂ ਮੂਹਰੇ ਹੱਥ ਬੰਨ੍ਹ ਕੇ, ਸਾਰੀ ਉਮਰ ਗੁਰੂ ਦੇ ਦਰ ਬੀਤੀ ਜੀ ਦਾਸ ਦੀ ਅਰਜ ਮੰਨ ਕੇ, ਉਹ ਦਾਸ ਦੀ ਅਰਜ ਮੰਨ ਕੇ।
ਉੱਥੇ ਕਰਾਂ ਜਾ ਕੇ ਤੇ ਬਸੇਰੇ ਪਾਤਸ਼ਾਹ, ਦਿਲ ਰਹਿ ਗਿਆ ਤੁਹਾਡੇ ਪਾਸ ਜੀ।
ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ ਚਾਹੁੰਦਾ ਰਮਦਾਸ ਜੀ, ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਇਹ ਤਾਂ ਬਿਰਧ ਸਰੀਰ ਹੁਣ ਹੋ ਗਿਆ, ਇਹ ਤਾਂ ਬਿਰਧ ਸਰੀਰ ਹੁਣ ਹੋ ਗਿਆ, ਚਾਹੁੰਦਾ ਹੈ ਆਰਾਮ ਪਾਤਸ਼ਾਹ। ਕੰਮ ਕਰਨੇ ਤੋਂ ਲੱਗਦਾ ਖਲੋ ਗਿਆ, ਮੈਂ ਕਰਾਂ ਵਿਸ਼ਰਾਮ ਪਾਤਸ਼ਾਹ, ਮੈਂ ਕਰਾਂ ਵਿਸ਼ਰਾਮ ਪਾਤਸ਼ਾਹ।
ਲਾਵਾਂ ਘਰ ਹੁਣ ਜਾ ਕੇ ਡੇਰੇ ਪਾਤਸ਼ਾਹ,
ਉੱਥੇ ਰੱਖ ਲਾਂ ਨਿਵਾਸ ਜੀ। ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ ਚਾਹੁੰਦਾ ਰਮਦਾਸ ਜੀ, ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਜਿੰਨੀ ਹੋ ਸਕੀ ਸੇਵਾ ਮੈਂ ਨਿਭਾਈ ਆ, ਜਿੰਨੀ ਹੋ ਸਕੀ ਸੇਵਾ ਮੈਂ ਨਿਭਾਈ, ਉਹ ਤਨ ਅਤੇ ਮਨ ਨਾਲ ਜੀ। ਮਾਫ ਕਰਿਓ ਜੇ ਹੋਈ ਕੋਈ ਕੁਤਾਹੀ, ਉਹ ਇਹੋ ਆਖਰੀ ਸਵਾਲ ਜੀ, ਉਹ ਇਹੋ ਆਖਰੀ ਸਵਾਲ ਜੀ।
ਉਹ ਡੇੜਾ ਫੜ ਲੈ ਚਰਨ ਤੇਰੇ ਪਾਤਸ਼ਾਹ ਹੋ। ਡੇੜਾ
ਜਿਹੜਾ ਫੜ ਲੈ ਚਰਨ ਤੇਰੇ ਪਾਤਸ਼ਾਹ,
ਉਹ ਕਦੇ ਹੁੰਦਾ ਨਾ ਨਿਰਾਸ਼ ਜੀ।
ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ
ਚਾਹੁੰਦਾ ਰਮਦਾਸ ਜੀ, ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਮੇਰੇ ਪੁੱਤ ਅਤੇ ਪੋਤਰੇ ਸਾਰੇ ਸਾਹਿਬਾ ਮੇਰੇ ਪੋਤੇ ਅਤੇ ਪੋਤਰੇ ਸਾਰੇ ਉਹ ਗੁਰੂ ਘਰ ਆਉਂਦੇ ਰਹਿਣਗੇ। ਇਹ ਸਾਰੇ ਸੇਵਕ ਨੇ ਪਾਤਸ਼ਾਹ ਤੁਮਾਰੇ, ਇਹ ਖਬਰ ਪਹੁੰਚਾਉਂਦੇ ਰਹਿਣਗੇ, ਇਹ ਖਬਰ ਪਹੁੰਚਾਉਂਦੇ ਰਹਿਣਗੇ।
ਇਹ ਵੀ ਰਹਿਣਗੇ ਤੁਸਾਂ ਦੇ ਘੇਰੇ ਪਾਤਸ਼ਾਹ,
ਜਿਵੇਂ ਸਦਾ ਰਿਹਾ ਦਾਸ ਜੀ। ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ ਚਾਹੁੰਦਾ ਰਮਦਾਸ ਜੀ, ਮੈਂ ਜਾਣਾ ਚਾਹੁੰਦਾ
ਰਮਦਾਸ ਜੀ।
ਬਸ ਨਜ਼ਰ ਹੋ ਬਸ ਨਜ਼ਰ, ਬਸ ਨਜ਼ਰ ਸਵੱਲੀ ਤੁਹਾਡੀ ਹੋਵੇ, ਉਹ ਹੋਰ ਨਹੀਂ ਕੋਈ ਮੰਗਦਾ ਤਿਆ। ਕਰਾਂ ਬੇਨਤੀ ਮੈਂ ਹੱਥ ਬੰਨ ਦੋਵੇਂ, ਇਹ ਦਿਨ ਜਾਣ ਲੰਘਦਾ ਤਿਆ, ਇਹ ਦਿਨ ਜਾਣ ਲੰਘਦਾ ਤਿਆ।
ਜਪਾਇਓ ਜਪਾਂ ਸ਼ਾਮ ਤੇ ਸਵੇਰੇ ਨਾਮ ਪਾਤਸ਼ਾਹ,
ਉਹ ਜਪਾਂ ਸ਼ਾਮ ਤੇ ਸਵੇਰੇ ਨਾਮ ਪਾਤਸ਼ਾਹ,
ਹੋਰ ਨਹੀਂ ਕੰਮ ਖਾਸ ਜੀ।
ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਰਮਦਾਸ ਜੀ,
ਜਾਣਾ ਚਾਹੁੰਦਾ ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਜਦੋਂ ਆਖਰੀ ਸਵਾਸ ਹੋਣ ਮੇਰੇ ਸਾਹਿਬਾ, ਜਦੋਂ ਆਖਰੀ ਹੋ, ਜਦੋਂ ਆਖਰੀ, ਜਦੋਂ ਆਖਰੀ ਸਵਾਸ ਹੋਣ ਮੇਰੇ, ਹੋ ਇਹੋ ਮੇਰੀ ਖਾਸ਼ ਪਾਤਸ਼ਾਹ, ਹੱਥ ਲੱਗਣ ਸਰੀਰ ਨੂੰ ਤੁਹਾਡੇ, ਤੂੰ ਹੋਵੇਂ ਮੇਰੇ ਪਾਸ ਪਾਤਸ਼ਾਹ, ਤੂੰ ਹੋਵੇਂ ਮੇਰੇ ਪਾਸ ਪਾਤਸ਼ਾਹ।
ਹੱਥ ਲੱਗਣ ਅਖੀਰੀ ਤੇਰੇ ਪਾਤਸ਼ਾਹ,
ਤੂੰ ਹੀ ਕਰੇ ਅਰਦਾਸ ਜੀ।
ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ ਚਾਹੁੰਦਾ
ਰਮਦਾਸ ਜੀ,
ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਸੱਚੇ ਪ੍ਰੇਮ ਦੀਆਂ ਖੇਡਾਂ ਨੇ ਨਿਆਰੀਆਂ, ਸੱਚੇ ਪ੍ਰੇਮ ਦੀਆਂ ਖੇਡਾਂ ਨੇ ਨਿਆਰੀਆਂ, ਪਿਆਰੇ ਦੇ ਦੀਦਾਰ ਲੋਚਦੇ। ਇਸ ਵਿੱਚ ਨੇ ਬਰਕਤਾਂ ਸਾਰੀਆਂ, ਹੋਰ ਨਾ ਕੋਈ ਸੋਚ ਸੋਚਦੇ ਜੀ, ਹੋਰ ਨਾ ਕੋਈ ਸੋਚ ਸੋਚਦੇ।
ਤੁਹਾਨੂੰ ਹੋਰ ਕੰਮ ਨੇ ਬਥੇਰੇ ਪਾਤਸ਼ਾਹ,
ਪੂਰਨੀ ਕਈਆਂ ਦੀ ਆਸ ਜੀ। ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ ਚਾਹੁੰਦਾ ਰਮਦਾਸ ਜੀ, ਮੈਂ ਜਾਣਾ
ਚਾਹੁੰਦਾ ਰਮਦਾਸ ਜੀ।
ਮੇਰੇ ਪਾਤਸ਼ਾਹ ਹੋ ਮੇਰੇ ਸ਼ਹਿਨਸ਼ਾਹ, ਮੇਰੇ ਸ਼ਹਿਨਸ਼ਾਹ ਮੇਰਾ ਤੇ ਸਾਈਆਂ, ਹੋ ਮੇਰ ਰੱਖਿਓ ਜੀ ਦਾਸ ਤੇ। ਓਟਾ ਸੂਰਵਿੰਡ ਤੇਰੀਆਂ ਟਕਾਈਆਂ ਤੇ ਗਿੱਲ ਜੂੰਦਾ ਤੇਰੀ ਆਸ ਤੇ, ਤੇ ਬੈਂਕਾ ਜੂੰਦਾ ਤੇਰੀ ਆਸ ਤੇ।
ਉਹ ਉੱਡ ਜਾਣ ਹੋ
ਉੱਡ ਜਾਣ ਜੀ ਹਨੇਰੇ ਸੱਚੇ ਪਾਤਸ਼ਾਹ,
ਉਹ ਕਰਨਾ ਦੁੱਖਾਂ ਦਾ ਨਾਸ ਜੀ।
ਮੈਨੂੰ ਆਗਿਆ ਦਿਓ ਜੇ ਛੇਵੇਂ ਪਾਤਸ਼ਾਹ, ਮੈਂ ਜਾਣਾ
ਚਾਹੁੰਦਾ ਰਾਮਦਾਸ ਜੀ,
ਮੈਂ ਜਾਣਾ ਚਾਹੁੰਦਾ ਰਮਦਾਸ ਜੀ।
ਜੀਂਦੇ ਰਹੋ।